ਹਸਪਤਾਲ ਦੇ ਬੈੱਡ ਤੇ ਜ਼ਖਮੀ ਪਏ ਇਸ ਸ਼ਖਸ ਦੀ ਕੁੱਟਮਾਰ ਇਸ ਦੇ ਆਪਣੇ ਹੀ ਸਾਲਿਆਂ ਵੱਲੋਂ ਕੀਤੀ ਗਈ ਹੈ। ਜੀ ਹਾਂ, ਇਹ ਸ਼ਖਸ ਜਸਵਿੰਦਰ ਸਿੰਘ, ਜੋ ਕਿ ਪਿੰਡ ਸ਼ੇਰਪੁਰ ਤਾਇਬਾ ਦਾ ਰਹਿਣ ਵਾਲਾ ਹੈ, ਉਸ ਵੱਲੋਂ ਆਪਣੇ ਹੀ ਸਹੁਰੇ ਪਰਿਵਾਰ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਹਨ। ਉਸ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਪਰਿਵਾਰ ਵੱਲੋਂ ਕੁਝ ਸਮਾਂ ਪਹਿਲਾਂ ਇੱਕ ਝੂਠੀ ਵਸੀਅਤ ਬਣਾਈ ਗਈ ਸੀ, ਜਿਸ ਦੇ ਵਿਰੋਧ ਵਿੱਚ ਉਹਨਾਂ ਦੀ ਰੰਜਿਸ਼ ਚੱਲਦੀ ਆ ਰਹੀ ਸੀ। ਜਸਵਿੰਦਰ ਸਿੰਘ ਦੇ ਦੱਸਣ ਮੁਤਾਬਕ ਜਦੋਂ ਉਹ ਆਪਣੇ ਇੱਕ ਸਾਥੀ ਨਾਲ ਪੁਲਿਸ ਚੌਂਕੀ ਜੋਗੇਵਾਲਾ ਤੋਂ ਆਪਣਾ ਕੁਝ ਕੰਮ ਨਿਪਟਾ ਕੇ ਬਾਹਰ ਨਿਕਲਿਆ ਤਾਂ ਉਹਨਾਂ ਉੱਪਰ ਕੁਝ ਵਿਅਕਤੀਆਂ ਨੇ ਹਮਲਾ ਕਰ ਦਿੱਤਾ ਅਤੇ ਖੂਬ ਕੁੱਟਮਾਰ ਕੀਤੀ। ਉਸ ਵਕਤ ਚੌਂਕੀ ਵਿੱਚ ਤਾਇਨਾਤ ਕੁਝ ਕਾਂਸਟੇਬਲਸ ਵੱਲੋਂ ਉਹਨਾਂ ਨੂੰ ਛੁਡਵਾਇਆ ਗਿਆ।
ਇਹ ਕੀ ਨਾਮ ਆਪਣਾ?
ਜਸਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਸ਼ੇਰਪੁਰ ਤੈਬਾ ਜੀ।
ਤੇ ਇਹ ਕੀ ਗੱਲਬਾਤ ਹੋਈ ਆ ਸਾਰੀ?
ਗੱਲਬਾਤ ਇਹ ਹੋਈ ਹੈ ਸਰ, ਅਸੀਂ ਨਾ ਇਹ ਇਹਨਾਂ ਨੇ ਝੂਠੀ ਵਿਰਾਸਤ ਕਰਾ ਕੇ।
ਕਿੰਨਾਂ ਨੇ?
ਇਹ ਮੇਰੇ ਸਹੁਰਿਆਂ ਨੇ।
ਕਿਹੜੇ ਪਿੰਡ ਦੇ ਆ?
ਪਿੰਡ ਲਾਲੂ ਵਾਲਾ।
ਅੱਛਾ, ਇਹ ਕਿਹੜੇ ਜ਼ਿਲ੍ਹੇ ਚ ਪੈਂਦਾ?
ਇਹ ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ ਜੀ।
ਅੱਛਾ।
ਤੇ ਇਹਨਾਂ ਝੂਠੀ ਵਿਰਾਸਤ ਕਰਾਈ ਸੀਗੀ, ਉਹਦੇ ਸੰਬੰਧ ਅਸੀਂ ਦਰਖਾਸਤ ਦਿੱਤੀ ਸੀ। ਉਹ ਕੁਝ ਸਮਾਂ ਬਾਅਦ ਆਪਣਾ ਉਹ ਕਿਹੜੀ ਇਨਕੁਆਰੀ ਹੋ ਕੇ ਉਹਨਾਂ ਦਾ ਪਰਚਾ ਹੋਇਆ ਸੀ।
ਅੱਛਾ।
ਪਰਚਾ ਚਾਰ ਸੌ ਵੀਹ ਤੇ ਇੱਕ ਸੌ ਵੀਹ ਬੀ ਧਾਰਾ ਲੱਗੀਆਂ ਸੀ।
ਅੱਛਾ। ਅੱਛਾ। ਅੱਛਾ।
ਇਹਨਾਂ ਨੇ ਇਨਕੁਆਰੀ ਲਾਈ ਸੀਗੀ ਡੀਐਸਪੀ ਡੀ ਦੇ ਫਿਰੋਜ਼ਪੁਰ।
ਅੱਛਾ।
ਉੱਥੇ ਕੋਈ ਸਾਡੇ ਬਿਆਨ ਵਗੈਰਾ ਹੋ ਗਏ।
ਅੱਛਾ।
ਇਹ ਕਿਹੜੇ ਮੇਰੇ ਸਾਂਢੂ ਦਾ ਮੁੰਡਾ ਵਾ, ਇਹਨੇ ਬਿਆਨ ਦਿੱਤਾ ਸੀ ਵੀ ਇਹ ਮੇਰੀ ਮਾਸੀ ਹੈ। ਇਹਨਾਂ ਨੇ ਕਿਹਾ ਸੀ ਵੀ ਇਹ ਸਾਡੇ ਚਾਚੇ ਦੀ ਲੜਕੀ ਹੈ ਤੇ ਅਸੀਂ ਇਹਨੂੰ ਵਿਆਹਿਆ ਵਾ। ਉਹਦੇ ਵਿੱਚ ਉਹਨਾਂ ਨੇ ਕੁਛ ਤਾਂ ਮੇਰੇ ਸਹੁਰੇ ਪਰਿਵਾਰ ਨੇ ਬਿਆਨ ਦਿੱਤੇ ਸੀਗੇ, ਕਿਹੜੇ ਪਿਛਲੇ ਪਿੰਡ ਅ, ਜੋ ਕਿ ਸ਼ਾਹਪੁਰਾ ਵਾ। ਕੁਛ ਇਹ ਮੇਰੇ ਘਰ ਵਾਲੇ ਦੇ ਨਾਨਕਿਆਂ ਨੇ, ਉਹਨਾਂ ਨੇ ਵੀ ਬਿਆਨ ਦਿੱਤੇ ਸੀ ਵੀ ਇਹ ਵਾਕਈ ਕਾਲਾ ਸਿੰਘ ਦੀ ਕੁੜੀ ਹੈ, ਵੀ ਜੋ ਕੁਲਵੰਤ ਕੌਰ ਨੀਲਮ ਕੌਰ ਹੈ, ਇਹ ਕਾਲਾ ਸਿੰਘ ਦੀ ਲੜਕੀ ਹੈ। ਇਸ ਕਰਕੇ ਅ, ਉਹਨਾਂ ਨੇ ਦਰਖਾਸਤ ਦਿੱਤੀ ਇਹਨਾਂ ਨੂੰ ਦਬਾਉਣ ਵਾਸਤੇ ਵੀ ਤੁਸੀਂ ਆਪਦੀ ਮਾਂ ਆਪ ਮਾਰੀ ਹੈ, ਜਦ ਕਿ ਉਹ ਕਿਹੜੀ ਗੁਰਮੀਤ ਕੌਰ ਮੇਰੀ ਸਾਲੀ ਹੈ, ਉਹ ਇਹਨਾਂ ਦੇ ਘਰ ਹੀ ਮ- ਉਹਦੀ ਮੌਤ ਹੋਈ ਸੀ। ਇੱਥੋਂ ਦਾ ਹੀ ਉਹਦਾ ਮੌਤ ਦਾ ਸਰਟੀਫਿਕੇਟ ਬਣਿਆ ਹੋਇਆ ਵਾ। ਇਹਨਾਂ ਦਰਖਾਸਤ ਦਿੱਤੀ ਸੀ। ਅੱਜ ਉਹਨਾਂ ਨੇ ਲ- ਅ, ਲੁਧਿਆਣੇ ਤੋਂ ਆ ਕੇ ਇੱਥੇ ਬਿਆਨ ਦੇਣੇ ਸੀ। ਇੱਥੇ ਬਿਆਨ ਦੇਣ ਤੋਂ ਬਾਅਦ ਬਾਅਦ ਵਿੱਚ ਫਿਰੋਜ਼ਪੁਰ ਜਾ ਕੇ ਬਿਆਨ ਦੇਣੇ ਸੀ। ਇਸ ਲਈ ਅਸੀਂ ਉੱਥੇ ਥੋੜ੍ਹਾ ਜਿਹਾ ਐਡਵਾਂਸ ਚਲੇ ਗਏ ਹਾਂ। ਸਾਨੂੰ ਨਾਲ ਦੇ ਪਿੰਡ ਕੰਮ ਸੀ, ਉੱਥੇ ਜ- ਜਾ ਰਹੇ ਸੀ।
ਕਿਹੜੀ ਚੌਂਕੀ 'ਚ ਗਏ ਸੀ?
ਚੌਂਕੀ ਜੋਗੇ ਵਾਲਾ।
ਅੱਛਾ।
ਅਸੀਂ ਗੇਟ ਤੋਂ ਬਾਹਰ ਨਿਕਲੇ ਹਾਂ।
ਦਰਖਾਸਤ ਕਿਹਨੇ ਦਿੱਤੀ ਸੀ ਉੱਥੇ?
ਦਰਖਾਸਤ ਇਹਨਾਂ ਨੇ ਲਾਲੂ ਵਾਲੇ ਸਤਨਾਮ ਸਿੰਘ ਉਹਨਾਂ ਨੇ।
ਅੱਛਾ।
ਅਸੀਂ ਗੇਟ ਤੋਂ ਬਾਹਰ ਨਿਕਲੇ ਹਾਂ, ਇਹਨਾਂ ਸਾਨੂੰ ਚਲਦੇ ਮੋਟਰਸਾਈਕਲ ਤੋਂ ਮੈਨੂੰ ਖਿੱਚ ਲਿਆ ਵਾ।
ਅੱਛਾ।
ਮੇਰੇ ਨਾਲ ਦੇ ਨੂੰ ਕੁੱਟਮਾਰ ਕੀਤੀ ਆ, ਮੇਰੇ ਕੁੱਟਮਾਰ ਕੀਤੀ ਆ। ਇਹ ਅ, ਗੁਰਦਿਆਲ ਸਿੰਘ, ਸਤਨਾਮ ਸਿੰਘ ਤੇ ਸੁਖਚੈਨ ਸਿੰਘ ਕੋਈ ਅਣਪਛਾਤੇ ਸੀ। ਕੁਝ ਬੰਦੇ ਅੱਗੇ ਖੜੇ ਸੀ ਤੇ ਹਥਿਆਰਬੰਦ ਸੀ, ਕਿਹੜੇ ਉਹਨਾਂ ਕੋਲ ਹਥਿਆਰ ਸੀ। ਜੇ ਸਾਨੂੰ ਪੁਲਿਸ ਆ ਕੇ ਨਾ ਛਡਾਉਂਦੀ, ਇਹਨਾਂ ਸਾਨੂੰ ਜਾਨੋਂ ਮਾਰ ਦੇਣਾ।
ਕਿਹੜੀ ਚੌਂਕੀ ਦੀ ਪੁਲਿਸ ਨੇ ਛਡਾਇਆ?
ਅ, ਜੋਗੇ ਵਾਲੀ ਚੌਂਕੀ ਨੇ ਜੀ।
ਅੱਛਾ।
ਹਾਂਜੀ।
ਅੱਛਾ।
ਜੇ ਸਾਨੂੰ ਨਾ ਛਡਾਉਂਦੇ ਨਾ, ਸਾਨੂੰ ਜਾਨੋਂ ਮਾਰ ਦੇਣਾ ਸੀ ਦੋਨਾਂ ਨੇ।
ਅੱਛਾ, ਤੇ ਤੁਸੀਂ ਭੱਜ ਕੇ ਜਾਨ ਬਚਾਈ ਉੱਥੋਂ?
ਅਸੀਂ ਭੱਜ ਕੇ, ਪੁਲਿਸ ਨੇ ਸਾਨੂੰ ਛਡਾਇਆ ਜੀ, ਫਿਰ ਉਹਨਾਂ ਚੌਕੀ ਦੇ ਅੰਦਰ ਸਾਨੂੰ ਕਰ ਲਿਆ।
ਅੱਛਾ।
ਜੇ ਸਾਨੂੰ ਅੰਦਰ ਨਾ ਲੈ ਕੇ ਜਾਂਦੇ, ਨਾ ਬਚਾਉਂਦੇ, ਨਾ ਸਾਨੂੰ ਛਡਾਉਂਦੇ, ਇਹਨਾਂ ਸਾਨੂੰ ਜਾਨੋਂ ਮਾਰ ਦੇਣਾ ਸੀ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦਾ ਜੀ, ਦੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਇਹ ਗਲਤ ਕੰਮ ਕੀਤਾ, ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਕਾਫੀ ਦਿੱਤੀਆਂ ਇਹਨਾਂ ਨੇ। ਅਸੀਂ ਇਹਨੂੰ ਸੂਚਿਤ ਵੀ ਕਰਦੇ ਰਹੇ ਸਮੇਂ ਸਮੇਂ ਸਿਰ, ਪਰ ਫਿਰ ਵੀ ਇਹਨਾਂ ਬੰਦਿਆਂ ਨੇ, ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾ- ਚਾਹੀਦੀ ਹੈ, ਤਾਂ ਕਿ ਇਹ ਇਹ ਸਾਨੂੰ ਜਾਨੋਂ ਮਾਰ ਸਕਦੇ ਸੀ। ਸਾਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ। ਅੱਠ ਦਸ ਅੱਠ ਦਸ ਕਿਹੜੇ ਅਣਪਛਾਤੇ, ਉਹ ਥੋੜ੍ਹੇ ਜਿਹੇ ਅੱਗੇ ਖੜ੍ਹੇ ਸੀ।
ਅੱਛਾ।
ਜੇ ਸਾਨੂੰ ਪੁਲਿਸ ਅੱਗੇ ਨਾ ਛਡਾਉਂਦੀ, ਇਹਨਾਂ ਸਾਨੂੰ ਮਾਰ ਦੇਣਾ ਸੀ ਉੱਥੇ ਮੌਕੇ ਤੇ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਗੋਡੇ ਤੇ ਲੱਗੀ ਆ ਜੀ, ਵਾਲ ਮੇਰੇ ਖਿੱਚਿਆ, ਮੇਰੇ ਵਾਲ ਹੀ ਪੱਟੇ ਆ ਜੀ।
ਅੱਛਾ।
ਹਾਂਜੀ, ਜੇ ਪੁਲਿਸ ਮੌਕੇ ਤੇ ਨਾ ਆਉਂਦੀ ਅੰਦਰੋਂ ਚੌਂਕੀ ਵਿੱਚੋਂ, ਇਹਨਾਂ ਸਾਨੂੰ ਜਾਨੋਂ ਮਾਰ ਦੇਣਾ ਸੀ ਉੱਥੇ ਜੀ।
ਕੀ ਨਾਮ ਆ ਆਪਣਾ?
ਹਰਬੰਸ ਸਿੰਘ ਜੀ।
ਅੱਛਾ, ਕੀ ਗੱਲਬਾਤ ਹੋਈ ਹੈ?
ਗੱਲ ਇਹ ਜੀ, ਮੈਂ ਜਸਵਿੰਦਰ ਸਿੰਘ ਦੇ ਦੋਨੇ ਅਸੀਂ ਘਰੋਂ ਚੱਲੇ ਹਾਂ ਤੇ ਮੈਂ ਫਿਨੋ ਕੰਪਨੀ ਸ਼ੇਰਪੁਰ ਤੇ ਬੰਦੋਂ।
ਅੱਛਾ। ਕਿਹੜੇ ਪਿੰਡੋਂ ਚੱਲੇ ਸੀ? ਅੱਛਾ।
ਤੇ ਅਸੀਂ ਜਾਣਾ ਸੀ, ਰੁਕਣਾ ਪਿੰਡ ਹੈਗਾ ਮਖੂ ਦੇ ਕੋਲੇ।
ਅੱਛਾ।
ਮੈਂ ਫਿਨੋ ਕੰਪਨੀ 'ਚ ਕੰਮ ਕਰਦਾ ਬੈਂਕ ਤੌਰ ਤੇ।
ਅੱਛਾ।
ਕੋਈ ਸੰਬੰਧ ਮੈਂ ਚੱਲਿਆ ਸੀ ਤੇ ਮੈਨੂੰ ਤਾਂ ਚੱਲ ਮੇਰੇ ਨਾਲ ਮੈਂ ਵੀ ਜਾਣਾ, ਚੱਲ ਅਸੀਂ ਜੋ ਚਲੇ ਗਏ।
ਅੱਛਾ।
ਕਹਿੰਦੇ ਸਾਂਢੂ ਦੇ ਖਿਲਾਫ ਦਿੱਤੀ ਸੀ, ਲੁਧਿਆਣਾ 'ਚ ਰਹਿੰਦੇ ਸਾਂਢੂ ਦਾ, ਉਹਦੇ ਖਿਲਾਫ ਇਹਦੇ ਸਹੁਰੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ।
ਕਿੱਥੇ ਰਹਿੰਦਾ ਇਹ?
ਇਹ ਲੁਧਿਆਣੇ ਰਹਿੰਦੇ ਸੀਗੇ।
ਅੱਛਾ।
ਉਹਨਾਂ ਨੇ ਉਸ ਸੰਬੰਧ 'ਚ ਬੁਲਾਇਆ, ਦਰਖਾਸਤ ਦੇ ਚ ਤੁਸੀਂ ਆਓ। ਅਸੀਂ ਐਡਵਾਂਸ ਥੋੜ੍ਹੇ ਸਮੇਂ ਪਹਿਲਾਂ ਚਲੇ ਗਏ ਹਾਂ।
ਕਿਹੜੀ ਚੌਂਕੀ 'ਚ ਗਏ ਸੀ?
ਚੌਕੀ ਵਾਲੀ ਚੌਂਕੀ ਜੀ।
ਅੱਛਾ।
ਉੱਥੇ ਜੋ ਗਏ ਹਾਂ ਤੇ ਚਲੋ ਐਸ ਐਚ ਓ ਨੂੰ ਮਿਲੇ ਆ, ਜਿਹੜਾ ਹੈਗਾ ਜ਼ਿੰਮੇਵਾਰ ਸੀ।
ਅੱਛਾ।
ਤੇ ਉਹਨੂੰ ਗੱਲਬਾਤ ਕੀਤੀ, ਉਹਨੇ ਆਖਿਆ ਚਲ ਕੋਈ ਨੀ ਮੈਂ ਬੁਲਾਉਣਾ, ਉਹਨੇ ਦੂਸਰੀ ਪਾਰਟੀ ਨੂੰ ਬੁਲਾ ਲਿਆ। ਅਸੀਂ ਅਸੀਂ ਜਾ ਕੇ ਆਉਣੇ ਆ ਤੇ ਫਿਰ ਅਸੀਂ ਉਹਨੇ ਆ ਜਾਣਗੇ ਲੁਧਿਆਣੇ ਵਾਲੇ ਵੀ, ਅਸੀਂ ਬਹਿ ਕੇ ਆਪਾਂ ਸਲਾਹ ਬਿਆਨ ਤੇ ਲਿਖਾ ਦੇ ਜਿਹੜੇ ਕਰਾਉਣੇ ਆ।
ਅੱਛਾ। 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 ਅੱਛਾ।
ਅਸੀਂ ਜੋ ਨਿਕਲਿਆ ਚੌਂਕੀ ਵਿੱਚੋਂ, ਅਸੀਂ ਮੋਟਰ ਸਟਾਰਟ ਕੀਤੇ, ਤੁਰੇ ਆ, ਦੋ ਕਰਮਾਂ ਗਏ ਆ, ਇਹ ਅੱਗੇ ਮੂਹਰੇ ਖੜੇ ਸੀ ਤੇ ਪੰਜ ਛੇ ਮੁੰਡੇ ਸੀਗੇ।
ਅੱਛਾ।
ਉਹਨਾਂ ਮੇਰੇ ਮੋਟਰਸਾਈਕਲ ਮੈਂ ਚਲਾਉਂਦਾ ਮੋਟਰ ਸੀ, ਮਗਰ ਬੈਠਾ ਸੀ ਜਸਵਿੰਦਰ ਸਿੰਘ, ਇਹਨੂੰ ਮੋੜ ਖਿੱਚਣ ਥੱਲੇ ਸੁੱਟ ਲਿਆ ਨੇ ਤੇ ਮੇਰੇ ਮੋਟਰਸਾਈਕਲ ਰੋਕਦੇ ਰੋਕਦੇ ਆਈ, ਮੈਂ ਮੋਟਰ ਮੇਰੇ ਵੀ ਗਲ ਪੈ ਗਏ, ਮੈਨੂੰ ਥੱਲੇ ਸੁੱਟ ਲਿਆ ਉਹਨਾਂ ਤੇ ਜੇ ਸਾਡੀ ਪੱਗਾਂ ਵੀ ਲਹਿ ਗਈਆਂ, ਫਿਰ ਵਾਲ ਸਾਡੇ ਪੱਟੇ ਨੇ ਤੇ ਸਿੰਦਰ ਨੂੰ ਸੱਟਾਂ ਲੱਗ ਗਈਆਂ, ਜੋ ਕੋਟੀ ਸੇ ਅਸੀਂ ਫਿਰ ਆ ਕੇ ਦਾਖਲ ਕਰਾਇਆ ਮੈਂ ਤੇ ਇੱਥੋਂ ਜੇਰੇ ਇਲਾਜ ਹੈ ਜੀ।
ਅੱਛਾ। ਅੱਛਾ। ਹੂੰ। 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 ਅੱਛਾ। ਹੂੰ। ਠੀਕ।
ਤੇ ਹੁਣ ਹੁਣ ਪ੍ਰਸ਼ਾਸਨ ਇਹ ਮੰਗ ਕਰਦੇ ਆ, ਉਹਨੇ ਸਖਤ ਸਖਤ ਕਾਰਵਾਈ ਹੋਵੇ ਕਿ ਇਹਨੂੰ ਸੱਤ ਮੁਕੱਦਮਾ ਬਣਨਾ ਚਾਹੀਦਾ ਹੈ। ਜੇਕਰ ਸਾਨੂੰ ਪੁਲਿਸ ਨਾ ਛਡਾਉਂਦੀ, ਮੌਕੇ ਤੇ ਹੁੰਦੀ, ਤੇ ਸਾਨੂੰ ਜਾਨੋਂ ਮਾਰ ਦੇਣਾ ਸੀ।
ਠੀਕ।
ਹਾਂਜੀ, ਮੈਂ ਲੁਧਿਆਣੇ ਤੋਂ, ਸੈਕਟਰ ਬੱਤੀ ਏ, ਨੀਅਰ ਸਮਰਾਲਾ ਚੌਂਕ।
ਅੱਛਾ। ਅੱਛਾ। ਅੱਛਾ।
ਮੇਰੇ ਸਹੁਰੇ ਪਰਿਵਾਰ ਨੇ ਮੇਰੇ ਬਰਖਲਾਫ ਦਰਖਾਸਤ ਦਿੱਤੀ ਸੀ ਜੋਗੇ ਵਾਲਾ, ਤੇ ਮੈਂ ਜੇ ਆ ਰਿਹਾ ਸੀਗਾ ਰਸਤੇ 'ਚ ਹੀ, ਜਸਵਿੰਦਰ ਮੇਰਾ ਸਾਂਢੂ ਪਹਿਲਾਂ ਪਹੁੰਚ ਗਿਆ।
ਅੱਛਾ। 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 ਅੱਛਾ।
ਤੇ ਜਦੋਂ ਅਸੀਂ ਮੌਕੇ ਪਹੁੰਚੇ, ਸਾਨੂੰ ਫੋਨ ਆ ਗਿਆ ਕਿ ਸਾਡੇ ਅ, ਗਲ ਪੈ ਗਏ ਆ ਥਾਣੇ ਦੇ ਸਾਹਮਣੇ, ਤੁਸੀਂ ਨਾ ਆਇਓ, ਅਸੀਂ ਕੋਰਟ ਇਸੇ ਆ ਰਹੇ ਹਾਂ।
ਅੱਛਾ। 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 ਅੱਛਾ।
ਅਸੀਂ ਕੋਰਟ ਇਸੇ ਆ ਗਏ।
ਠੀਕ।
ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਆਖਿਰ ਕਦੋਂ ਤੱਕ ਕੀਤੀ ਜਾਵੇਗੀ।